BJP ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
kisan ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! BJP ਸਰਕਾਰ ਮੁਰਦਾਬਾਦ! Ashok tavar ਮੁਰਦਾਬਾਦ! Ashok tavar ਮੁਰਦਾਬਾਦ! Ashok tavar ਮੁਰਦਾਬਾਦ! BJP ਸਰਕਾਰ ਮੁਰਦਾਬਾਦ! ਕਾਂਗਰਸ ਦੀ ਸਰਕਾਰ ਮੁਰਦਾਬਾਦ! ਕਾਂਗਰਸ ਦੀ ਸਰਕਾਰ ਮੁਰਦਾਬਾਦ! ਕਾਂਗਰਸ ਦੀ ਸਰਕਾਰ ਮੁਰਦਾਬਾਦ! ਕਾਂਗਰਸ ਦੀ ਸਰਕਾਰ ਮੁਰਦਾਬਾਦ! Ashok tavar ਮੁਰਦਾਬਾਦ! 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 Ashok tavar ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਬੰਦਿਆਂ ਨੂੰ ਕਿੰਨੇ ਟਕਰਾਅ ਹੋਏ ਆ ਸਾਡੇ, ਉਹ ਸਾਡੇ ਗੋਲੀਆਂ ਮਾਰੀਆਂ ਇਹਨਾਂ ਨੇ, ਉਹ ਉਦੋਂ ਕਿੱਥੇ ਸੀ? ਸਾਡੇ ਹੈਂ? ਅੰਨ੍ਹੇ ਕਰਤੇ, ਸਾਡੇ ਨੌਜਵਾਨ ਕਿਸਾਨ ਭਰਾ ਮਾਰਤੇ ਇਹਨਾਂ ਨੇ, ਉਦੋਂ ਕਿੱਥੇ ਸੀ?
ਆਂਸੂ ਗੈਸ ਦੇ ਗੋਲੇ ਛੱਡੇ।
ਇਹ ਬਾਈ ਜੀ, ਜਦੋਂ ਦਿੱਲੀ ਦੀਆਂ ਯਾਦ ਦੇਖਦੇ ਆ ਨਾ ਹਾਲਾਤ, ਤੇ ਰੋਣ ਆਉਂਦਾ ਰਾਤ ਨੂੰ, ਜਿਨ੍ਹਾਂ ਮਾਵਾਂ ਦੇ ਪੁੱਤ ਮਰੇ ਆ।
ਪਰ ਲੋਕ
ਇਹਦਾ ਕੀ ਗੱਲ ਹੈ? Ashok tavar ਨੇ ਤਾਂ ਕਦੇ ਆਪ ਚ ਵੜ ਗਿਆ, ਕਦੇ BJP ਚ ਵੜ ਗਿਆ, ਕਦੇ ਕਾਂਗਰਸ ਚ ਵੜ ਗਿਆ, ਇਹਦਾ ਕੀ ਹੈ?
ਇਹ ਹਾਰੇਗਾ, ਫਿਰ ਜਾਏਗਾ ਕਾਂਗਰਸ।
5 ਸਾਲ ਜਦੋਂ ਪਹਿਲੋਂ ਜਿੱਤਿਆ ਸੀ, ਜਿੱਤਣ ਤੋਂ ਬਾਅਦ ਕਿੰਨੇ ਗੇੜੇ ਇਹਨੇ ਲਾਏ ਸੀ?
ਕੀ ਕੀਤਾ ਉਦੋਂ ਨੇ, ਕੀ ਕੀਤਾ?
ਪਰ ਕਈ ਕਿਸਾਨ ਆ ਜਿਹੜੇ ਉਹਨਾਂ ਤੋਂ ਸੱਦ ਸੱਦ ਕੇ ਉਹਨਾਂ ਦਾ ਸਵਾਗਤ ਵੀ ਕਰ ਰਹੇ ਆ, ਉਹਨਾਂ ਨੂੰ
ਦੇਖੋ ਜੀ, ਕਿਸੇ ਨੂੰ ਆਪਾਂ ਰੋਕ ਨਹੀਂ ਸਕਦੇ। ਹੁਣ ਇੱਕ ਪਿੰਡ Kariwala ਦੇ ਵਿੱਚ ਕਈਆਂ ਨੇ ਸੱਦ ਕੇ ਪ੍ਰੋਗਰਾਮ ਕਰਾਇਆ ਸੀ, ਇਹ ਨਹੀਂ ਕਹਿ ਸਕਦੇ। ਉਹਨਾਂ ਦੀ ਸਮਝ ਆਓ, ਆਪਦੀ ਸਮਝ ਨਾਲ ਚੱਲੀ ਜਾਂਦੇ ਆ। ਕਿਸੇ ਨੇ 2 ਸਾਲ ਠਹਿਰ ਕੇ ਮਰ ਜਾਣਾ, ਕਿਸੇ ਨੇ 2 ਮਹੀਨੇ ਠਹਿਰ ਕੇ ਮਰ ਜਾਣਾ। ਸਾਰਿਆਂ ਦੇ ਹਾਲਾਤ ਇਹੋ ਜਿਹੇ ਕਰ ਦੂਗੀ BJP ਵੀ ਤੁਸੀਂ ਯਾਦ ਰੱਖੋਗੇ।
ਤੁਸੀਂ ਕਿਹੜੀ ਪਾਰਟੀ ਨੂੰ ਸਮਰਥਨ ਕਰਦੇ ਹੋ?
ਅਸੀਂ ਵੀ ਕਿਸੇ ਪਾਰਟੀ ਨੂੰ ਨਹੀਂ ਕਰਦੇ, ਅਸੀਂ ਕਿਸਾਨ ਮਜ਼ਦੂਰਾਂ ਦੇ ਨਾਲ ਹੈ।
ਕਿਸੇ ਨੂੰ ਤਾਂ ਵੋਟ ਦਿਓਗੇ?
ਨਾ ਜੀ,
ਵੋਟ ਅਸੀਂ ਦੇਵਾਂਗੇ, ਇੱਕ ਮਿੰਟ, ਵੋਟ ਅਸੀਂ ਦੇਵਾਂਗੇ, ਜਿਹੜਾ BJP ਨੂੰ ਹਰਾਊਗਾ ਉਹਦੇ ਨਾਲ ਚੱਲਾਂਗੇ ਅਸੀਂ।
ਇਹ ਪਿੱਛੇ ਜੇ ਕੁਲਦੀਪ ਸਿੰਘ ਜਿਹੜਾ ਉਹਦੇ ਘਰੇ ਨੈਣਾ ਚੜਾਈ ਸੀ, ਉਦੋਂ ਮਤਲਬ ਕਿਸੇ ਕਿਸਾਨ ਨੇ ਇਸ ਵਿਰੋਧ ਨਹੀਂ ਕੀਤਾ।
ਉਹ ਕਿਹੜੀ ਪਾਰਟੀ?
ਉਹ ਦੇਖੋ ਜੀ, ਇਹ ਜਿਹੜਾ ਵਿਰੋਧ ਨਹੀਂ ਕੀਤਾ, ਇਹ ਪਿੰਡ ਕਰੀ ਵਾਲੇ ਦੀ ਸੋਚ ਹੈ।
ਘਰੇ ਦਾ ਨਹੀਂ ਜੀ, ਘਰ ਦਾ। ਨਹੀਂ, ਨਿੱਜੀ ਪ੍ਰੋਗਰਾਮ ਸੀ।
ਉਹ ਨਿੱਜੀ ਕਿਸੇ ਦਾ ਪ੍ਰੋਗਰਾਮ ਘਰੇ ਸੀਗਾ।
ਨਹੀਂ ਨਹੀਂ, ਇਹ ਵੀ ਅੱਜ ਉੱਥੇ ਇੱਕ
ਫਿਰ ਨਿੱਜੀ ਫਾਇਦੇ
ਨਿੱਜੀ ਨਹੀਂ,
ਪ੍ਰੋਗਰਾਮ ਹੋਇਆ, ਤੁਸੀਂ ਵੀ ਇੱਥੇ
ਲੈਂਦੇ ਲੋਕ।
ਇਹ ਸਰਕਾਰੀ ਹੈ।
ਖੜੇ, ਚੌਂਕ 'ਚ ਖੜ ਸਕਦੇ ਸੀ।
ਕੌਣ ਜੀ?
ਉਦੋਂ ਚੌਂਕ 'ਚ ਖੜ ਸਕਦੇ ਸੀ, ਰਸਤੇ 'ਚ ਖੜ ਸਕਦੇ ਕਿਸਾਨ ਕਿਤੇ ਵੀ।
ਦੇਖੋ ਜੀ, ਉਹ ਹੁਣ ਇਹਨਾਂ ਨੇ ਤੜਕੇ ਦਾ ਇਹਨਾਂ ਦਾ ਪ੍ਰੋਗਰਾਮ ਪਿੰਡ ਦਾ, ਜਿਵੇਂ ਘਰ ਦਾ ਕਿਸੇ ਦਾ ਪ੍ਰੋਗਰਾਮ ਹੈ, ਘਰੇ ਨਹੀਂ ਜਾ ਸਕਦੇ।
ਉਹ ਘਰ ਦਾ ਸੀ, ਘਰ ਦਾ ਪ੍ਰੋਗਰਾਮ ਘਰ ਦਾ ਸੀ।
ਅੱਜ ਪਿੰਡ ਸਾਡੇ ਦਮਦਮੇ ਪ੍ਰੋਗਰਾਮ ਹੋਇਆ, ਧਰਮਸ਼ਾਲਾ 'ਚ ਹੋਇਆ, ਅਸੀਂ ਨਹੀਂ ਗਏ।
ਜੀ ਜੀ ਜੀ
ਅਸੀਂ ਆਪਦੇ ਰੋਡ ਤੇ ਝੰਡੇ ਦਿਖਾਏ ਕਾਲੇ ਉਹਨੂੰ, ਪਹਿਲਾਂ ਆਉਂਦੇ ਨੂੰ ਦਿਖਾਏ, ਫਿਰ ਜਾਂਦੇ ਨੂੰ ਦਿਖਾਏ। ਅਸੀਂ ਵਿਰੋਧ ਕਰਿਆ।
ਜੀ ਜੀ ਜੀ।
ਕਿਸੇ ਦੇ ਘਰੇ ਜਾ ਕੇ ਜਾਂ ਕਿਤੇ ਧਾਰਮਿਕ ਸਥਾਨ ਤੇ ਪ੍ਰੋਗਰਾਮ ਹੈ, ਪ੍ਰੋਗਰਾਮ ਤੇ ਵੀ ਨਹੀਂ ਜਾਣਾ।
ਬਸ ਵੇਖਿਓ ਅਸੀਂ ਪ੍ਰੋਗਰਾਮ ਤੇ ਵੀ ਨਹੀਂ ਜਾਣਾ, ਅਸੀਂ ਵਿਰੋਧ ਕਰਨਾ ਹੈ।
ਇਹ ਕਿਸਾਨ ਭਰਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੱਥ ਜੋੜ ਕੇ ਵੀ BJP ਨੂੰ ਜਿੱਥੋਂ ਤੱਕ ਜ਼ੋਰ ਲੱਗਦਾ ਉੱਥੋਂ ਤੱਕ ਇਹਨੂੰ ਹਰਾਓ, ਵੋਟ ਨਾ ਪਾਓ।
ਵੋਟ ਨਾ ਪਾਓ ਬਸ, ਵੋਟ ਨਾ ਪਾਓ ਇਹਨੂੰ।
ਜੇ ਵੀ ਕੋਈ ਵੀ ਹੈ, ਫੋਨ ਕਰੋ, ਰਿਸ਼ਤੇਦਾਰਾਂ ਕੋਲੇ ਜਾਓ, 1000 2-2 ਹਜ਼ਾਰ ਦਾ ਤੇਲ ਮਚਾ ਕੇ ਰਿਸ਼ਤੇਦਾਰਾਂ ਕੋਲੇ ਜਾਓ ਵੀ BJP ਨੂੰ ਵੋਟ ਨਾ ਪਾਓ।
ਬਹੁਤ ਬਹੁਤ ਧੰਨਵਾਦ।
ਚਲ ਕੋਈ ਨੀ।
ਥੱਲੇ ਤਾਰ।